ਸ਼ੁਰੂ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਔਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਹਰ ਸਾਲ ਜਿਹੜਾ ਇੱਥੇ ਜਨਮ ਦਿਹਾੜਾ ਤੇ ਬਰਸੀ ਮਨਾਈ ਜਾਂਦੀ ਆ। ਔਰ ਇੱਥੇ ਹਰ ਵਾਰੀ ਅਸੀਂ ਆਣ ਕੇ ਗੁੱਸਾ ਕਰਦੇ ਸੀ, ਲਿਖ ਲਿਖ ਚਿੱਠੀਆਂ ਬਹੁਤ ਦਿੱਤੀਆਂ ਪ੍ਰਸ਼ਾਸਨ ਨੂੰ ਕਿ ਇਸ ਦਾ ਆਲੇ ਦੁਆਲੇ ਜਿਹੜਾ ਵਾ ਬਹੁਤ ਮਾੜੇ ਹਾਲਾਤ ਸੀਗੇ, ਡਿੱਗਣ ਦੀ ਕਗਾਰ ਤੇ ਸੀ ਇਹ ਯਾਦਗਾਰ ਅੰਮ੍ਰਿਤਸਰ ਕੰਪਨੀ ਬਾਗ ਦੇ ਵਿੱਚ। ਔਰ ਚੌਵੀ ਦੇ ਵਿੱਚ ਅੰਮ੍ਰਿਤਸਰ ਦੇ ਐਮਪੀ ਸਾਹਿਬ, ਡੀਸੀ ਸਾਹਿਬ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਸੀ, ਜਦੋਂ ਬਹਿ ਕੇ ਇੱਕ ਪ੍ਰੋਜੈਕਟ ਪਾਸ ਕਰਾਇਆ ਸੀ ਸਮਾਰਟ ਸਿਟੀ ਤਹਿਤ, ਇੱਕ ਕਰੋੜ ਰੁਪਏ ਦਾ ਸਮਾਰਟ ਸਿਟੀ ਤਹਿਤ ਪ੍ਰੋਜੈਕਟ ਪਾਸ ਹੋਇਆ ਸੀ। ਤੇ ਹੁਣ ਜਿਹੜਾ ਇਹ ਫੀਤੇ ਤੇ ਬੜੀ ਵਾਰੀ ਵੱਜੇ ਸੀ, ਪਰ ਕੰਮ ਸ਼ੁਰੂ ਕਰਵਾਤਾ ਇਹ ਛੇ ਸੱਤ ਦਿਨ ਹੋ ਗਏ ਆ ਕੰਮ ਚੱਲ ਰਿਹਾ। ਔਰ ਇਹ ਆਲਾ ਦੁਆਲਾ ਸਾਰਾ ਨਵਾਂ ਬਣ ਜਾਣਾ ਔਰ ਪਚਾਨਵੇਂ ਲੱਖ ਤੋਂ ਪਝੱਤਰ ਲੱਖ ਦੇ ਵਿੱਚ ਜਿਹੜਾ ਪ੍ਰੋਜੈਕਟ ਜਿਹੜਾ ਬਣਿਆ ਵਾ। ਮੈਂ ਦਿਲੋਂ ਧੰਨਵਾਦ ਕਰਦਾ, ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਧੰਨਵਾਦ ਕਰਦਾ, ਕਿਉਂਕਿ ਦੇਰ ਆਈ ਦਰੁਸਤ ਆਈ। ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਨਮ ਦਿਨ ਤੇ ਸੱਚੇ ਸ਼ਰਧਾ ਦੇ ਫੁੱਲ ਜਿਹੜੇ ਉਹ ਭੇਟ ਕੀਤੇ ਗਏ, ਕਿਉਂਕਿ ਹਰ ਵਾਰੀ ਆਉਂਦੇ ਸੀ, ਰੌਲਾ ਪਾ ਕੇ ਜਾਂਦੇ ਹਾਂ, ਗੁੱਸੇ ਨਾਲ ਜਾਂਦੇ ਹਾਂ, ਤਕਲੀਫ ਹੁੰਦੀ ਸੀ, ਅੱਜ ਬੜਾ ਸਕੂਨ ਮਿਲਿਆ। ਔਰ ਦੂਜਾ ਮੈਂ ਬੇਨਤੀ ਕਿ ਚੁਰਾਸੀ ਕਿੱਲਿਆਂ ਦੇ ਵਿੱਚ ਜਿੱਥੇ ਅੰਮ੍ਰਿਤਸਰ ਕੰਪਨੀ ਬਾਗ ਬਣਿਆ, ਇੱਥੇ ਬਹੁਤ ਸਾਰੀਆਂ ਪੁਰਾਤਨ ਵਿਰਾਸਤਾਂ ਨੇ। ਔਰ ਇਸ ਮਸਲੇ ਨੂੰ ਸਮਰ ਪੈਲਸ ਦੇ ਨੂੰ ਪਾਰਲੀਮੈਂਟ ਵਿੱਚ ਵੀ ਐਮਪੀ ਸਾਹਿਬ ਲੈ ਕੇ ਗਏ ਸੀ, ਬਹੁਤ ਸਾਰੇ ਕੰਮ ਹੋਣ ਵਾਲੇ। ਸੋ ਭਰਾਓ, ਘਰਾਂ ਵਿੱਚ ਬਹਿ ਕੇ ਫੇਸਬੁੱਕ ਤੇ ਫੋਟੋਆਂ ਨਾ ਪਾਇਆ ਕਰੋ, ਇੱਥੇ ਆ ਕੇ ਵੇਖੋ ਤੁਹਾਡੀਆਂ ਪੁਰਾਤਨ ਵਿਰਾਸਤਾਂ, ਤੁਹਾਡੀਆਂ ਯਾਦਗਾਰਾਂ, ਤੁਹਾਡੇ ਜਰਨੈਲਾਂ ਨੇ ਕੀ ਕੀਤਾ ਤੁਹਾਡੇ ਲਈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਚੈਨਲਾਂ ਨੇ ਸਾਡਾ ਸਾਥ ਦਿੱਤਾ, ਇੱਥੋਂ ਦੇ ਹਾਲਾਤ ਵਿਖਾਏ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।